ਜਿਸ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋ ਚੁੱਕੀ ਹੈ, ਜਿਸ ਮਾਮਲੇ ਦੇ ਵਿੱਚ ਐਸ I T ਬਣਾਈ ਜਾ ਚੁੱਕੀ ਹੈ, ਜੋ ਮਾਮਲਾ ਦੋ ਹਜ਼ਾਰ ਤੇਰਾਂ ਤੋਂ ਪੰਦਰਾਂ ਦੇ ਵਿਚਾਲੇ ਦਾ ਹੈ, ਜਿਸ ਨੂੰ ਲੈ ਕੇ ਇਸ ਸਮੇਂ ਸਰਕਾਰ ਤੇ SGPC ਆਮੋ ਸਾਹਮਣੇ ਨੇ। ਹੁਣ ਐਂਟਰੀ ਹੋਈ ਹੈ ਉਹ ਉਹਨਾਂ ਦੀ ਜਿਨ੍ਹਾਂ ਨੇ F I R the copy ਸਿੱਖ ਸਦਭਾਵਨਾ ਦਲ ਦੇ ਕੋਲ ਲਿਜਾ ਕੇ ਉਹਨਾਂ ਦਾ ਜਿਹੜਾ ਧਰਨਾ ਪ੍ਰਦਰਸ਼ਨ ਉਹ ਖਤਮ ਕਰਵਾਇਆ ਸੀ। ਸ਼ੁਰੂਆਤ ਕਰਨ ਜਾ ਰਹੇ ਹਾਂ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਦੇ ਮਾਮਲੇ 'ਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦਿਆਂ ਦੇ ਉੱਤੇ ਹਮਲਾ ਵੀ ਕਰ ਰਹੇ ਨੇ ਤੇ ਨਸੀਹਤ ਵੀ ਦੇ ਰਹੇ ਨੇ ਤੇ ਕਹਿ ਰਹੇ ਨੇ ਕਿ ਗਾਇਬ ਸਰੂਪਾਂ ਦੇ ਮਾਮਲੇ 'ਚ ਸਿਆਸਤ ਕਰ ਰਹੀ ਹੈ SGPC. ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਆਮ ਆਦਮੀ ਪਾਰਟੀ ਦਾ ਵੱਡਾ ਸਿੱਖ ਚਿਹਰਾ ਕੁਲਤਾਰ ਸਿੰਘ ਸੰਧਵਾਂ, ਜੋ ਕਹਿ ਰਹੇ ਨੇ ਕਿ ਸਿਆਸਤ ਕਰ ਰਹੀ ਹੈ SGPC ਗਾਇਬ ਸਰੂਪਾਂ ਦੇ ਮਾਮਲੇ ਉੱਤੇ, ਰਾਜਨੀਤੀ ਕਰਨ ਦੀ ਥਾਂ ਪੰਜਾਬ ਸਰਕਾਰ ਦਾ ਸਹਿਯੋਗ ਕਰੋ, ਸੰਧਵਾਂ ਕਹਿ ਰਹੇ ਨੇ। ਕਹਿੰਦੇ ਗੁਰੂ ਘਰਾਂ ਦੀ ਗੋਲਕ ਦੀ ਦੁਰਵਰਤੋਂ SGPC ਕਰ ਰਹੀ ਹੈ, ਐਫ ਆਈ ਆਰ ਦੇ ਖਿਲਾਫ ਸੰਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ SGPC ਦੇ ਵੱਲੋਂ। ਕਾਬਲੇ ਗੌਰ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਗਾਇਬ ਹੋਣ ਦਾ ਮਾਮਲਾ ਹੈ, SGPC ਕਹਿ ਰਹੀ ਹੈ ਸਰੂਪ ਗਾਇਬ ਨਹੀਂ ਹੋਏ, ਜਦਕਿ ਦੂਜੇ ਪਾਸੇ ਸੰਗਤ ਦੇ ਵਿੱਚੋਂ ਇੱਕ ਧੜਾ ਅਜਿਹਾ ਹੈ ਜਿਹੜਾ ਕਹਿੰਦਾ ਕਿ ਸਰੂਪਾਂ ਦੀ ਪੂਰੀ ਜਾਣਕਾਰੀ ਸਾਨੂੰ ਨਹੀਂ ਮਿਲੀ। ਤੇ ਖੈਰ ਮਾਮਲਾ ਹਾਈ ਕੋਰਟ ਪਹੁੰਚ ਗਿਆ, ਹਾਈ ਕੋਰਟ ਨੇ ਆਦੇਸ਼ ਕੀਤੇ ਜਾਂਚ ਹੋਵੇ, ਪਰਚਾ ਦਰਜ ਹੋ ਚੁੱਕਿਆ ਹੈ, ਐਸਆਈਟੀ ਬਣੀ ਜਾ ਬਣਾਈ ਜਾ ਚੁੱਕੀ ਹੈ। ਤੇ ਇਸ ਵਿਚਾਲੇ ਸਪੀਕਰ ਕੁਲਤਾਰ ਸੰਧਵਾਂ ਕਹਿ ਰਹੇ ਨੇ ਕਿ SGPC ਦੱਸੇ ਤਿੰਨ ਸੌ ਅਠਾਈ ਪਾਵਨ ਸਰੂਪ ਕਿੱਥੇ ਗਏ, SGPC ਕਾਨੂੰਨੀ ਕਾਰਵਾਈ ਦਾ ਵਿਰੋਧ ਕਿਉਂ ਕਰ ਰਹੀ ਹੈ, SGPC ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਅਸਫਲ ਰਹੀ ਹੈ, ਗੁਰੂ ਸਾਹਿਬ ਦੇ ਨਾਲ ਸੰਬੰਧਿਤ ਮੁੱਦਿਆਂ ਦੇ ਉੱਤੇ ਸਿਆਸਤ ਨਾ ਕਰੋ। ਤੇ ਨਾਲ ਹੀ ਕੁਲਤਾਰ ਸਿੰਘ ਸੰਧਵਾਂ ਨੇ ਸਵਾਲ ਚੁੱਕਦੇ ਹੋਏ ਕਿਹਾ ਕਿ ਗਾਇਬ ਹੋਏ ਸਰੂਪਾਂ ਦੇ ਮੁੱਦੇ ਤੇ ਕਾਰਵਾਈ ਦੀ ਮੰਗ ਕਰਨ ਵਾਲੀ ਸੰਗਤ ਤੇ ਟਾਸਕ ਫੋਰਸ ਨੇ ਕਿਸ ਦੇ ਹੁਕਮਾਂ ਦੇ ਉੱਤੇ ਹਮਲੇ ਕੀਤੇ ਸੀ। ਇਹ ਪੂਰਾ ਮਾਮਲਾ ਹੈ, ਕਈ ਸਾਲਾਂ ਤੋਂ ਲਗਾਤਾਰ ਸੁਰਖੀਆਂ ਦੇ ਵਿੱਚ ਹੈ, ਪਰ ਹੁਣ ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਕਰ ਰਹੀ ਹੈ। ਤਾਂ ਉੱਥੇ SGPC ਦੇ ਪ੍ਰਧਾਨ Harjinder Singh Dhami ਦੇ ਬਿਆਨਾਂ ਤੇ ਵੀ ਨਿਸ਼ਾਨੇ ਜਾਂ ਕਹੀਏ ਕਿ ਵਾਰ ਪਲਟਵਾਰ ਹੋ ਰਿਹਾ। ਆਮ ਆਦਮੀ ਪਾਰਟੀ ਨੇ ਘਪਲਿਆਂ ਤੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਤੇ ਸਿੱਧੇ ਸਵਾਲ ਦਾਗੇ ਅਤੇ ਕਿਹਾ ਕਿ ਉਹ ਕਿਹੜੇ ਘਪਲੇ ਨੇ ਜੋ ਰੋਜ਼ ਹੋ ਰਹੇ ਨੇ।
ਉਹਨਾਂ ਨੇ ਇਹ ਕਿਹਾ ਕਿ ਦਸ ਵੀਹ ਘਪਲੇ ਤਾਂ ਰੋਜ਼ SGPC ਦੇ ਵਿੱਚ ਹੁੰਦੇ ਨੇ। ਇਹ ਘਪਲੇ ਕਿਹੜੇ ਨੇ, ਇਹ ਤੁਹਾਡੇ ਮਾਧਿਅਮ ਦੇ ਰਾਹੀਂ ਧਾਮੀ ਸਾਹਿਬ ਨੂੰ ਪੁੱਛਣਾ ਚਾਹੁੰਦੇ।
ਆਮ ਆਦਮੀ ਪਾਰਟੀ ਨੇ ਮੰਗ ਕੀਤੀ ਕਿ ਇਹਨਾਂ ਮਾਮਲਿਆਂ ਦੇ ਉੱਤੇ ਸਿੱਖ ਸੰਗਤ ਨੂੰ ਪੂਰੀ ਸੱਚਾਈ ਦੱਸੀ ਜਾਵੇ।
ਉਹ ਅਕਾਲੀ ਦਲ ਬਾਦਲ ਦੇ ਬੁਲਾਰੇ ਵਜੋਂ ਗੱਲ ਕਰਦੇ ਨੇ, ਇਸ ਕਰਕੇ ਉਹ ਸ਼ਾਇਦ ਪ੍ਰੈਸ ਕਾਨਫਰੰਸਾਂ ਦੇ ਵਿੱਚ ਕਨਫਿਊਜ਼ ਹੋ ਜਾਂਦੇ ਆ ਵੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬੋਲ ਰਹੇ ਆ ਜਾਂ ਉਹ ਅਕਾਲੀ ਦਲ ਬਾਦਲ ਵੱਲੋਂ ਬੋਲ ਰਹੇ ਆ।
ਧਾਮੀ ਨੇ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਦਰਜ ਐਫ ਆਈ ਆਰ ਨੂੰ ਲੈ ਕੇ ਵੀ ਸਰਕਾਰ ਤੇ ਸਵਾਲ ਖੜੇ ਕੀਤੇ ਸਨ।
ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਏਡੇ ਲੰਬੇ ਅਰਸੇ ਦਾ ਪ੍ਰਬੰਧ ਉਹ ਹੁਣ ਪੁਲਿਸ ਚਲਾਇਆ ਕਰੂਗੀ? ਸਾਡੇ ਤਾਂ ਰੋਜ਼ ਦੇ ਦਸ ਦਸ ਵੀਹ ਵੀਹ ਕੇਸ ਹੁੰਦੇ ਆ ਘਪਲਿਆਂ ਦੇ, ਇਹ ਤਿੰਨ ਸੌ ਅਠਾਈ ਸਰੂਪ ਕਿਧਰੇ ਨਹੀਂ ਗਏ, ਇਹ ਡਾਕਟਰ ਈਸਰ ਸਿੰਘ ਦੀ ਰਿਪੋਰਟ ਕਹਿੰਦੀ ਆ।
ਇਹਨਾਂ ਬਿਆਨਾਂ ਤੋਂ ਬਾਅਦ ਸਿਆਸਤ ਹੁੰਦੀ ਨਜ਼ਰ ਆ ਰਹੀ ਹੈ ਤੇ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਮੁੱਦਾ ਹੋਰ ਗਰਮਾਉਂਦਾ ਦਿਖ ਸਕਦਾ ਹੈ। ਤਾਂ ਦਸ ਵੀਹ ਘਪਲਿਆਂ ਵਾਲਾ ਬਿਆਨ ਜੋ ਦਿੱਤਾ ਗਿਆ ਉਸ ਨੂੰ ਲੈ ਕੇ, ਜਾਂ ਕਹੀਏ ਕਿ ਉਸ ਬਿਆਨ ਨੂੰ ਚੁੱਕਿਆ ਆਮ ਆਦਮੀ ਪਾਰਟੀ ਨੇ SGPC ਨੂੰ ਘੇਰਿਆ ਜਾ ਰਿਹਾ ਹੈ। ਉਧਰ veer bal diwas ਦੇ ਨਾਮ ਦੇ ਉੱਤੇ ਪਏ ਸਿਆਸੀ ਕਲੇਸ਼ ਦੇ ਵਿੱਚ ਹੁਣ ਅਕਾਲੀ ਦਲ ਘਿਰਦਾ ਵੀ ਦਿਖਦਾ ਹੈ। ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਇਆ ਕਿ ਮੁੱਕਰਨਾ ਅਕਾਲੀ ਦਲ ਦੀ ਪੁਰਾਣੀ ਆਦਤ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਅਕਾਲੀ ਦਲ ਨੇ ਖੁਦ ਹੀ ਬਾਲ ਦਿਵਸ ਦੇ ਨਾਮ ਦੀ ਸਿਫਾਰਿਸ਼ ਕੀਤੀ ਸੀ।
ਹਰਸਿਮਰਤ ਕੌਰ ਬਾਦਲ ਹੋਰਾਂ ਨੇ ਵੀਹ ਸੌ ਉੱਨੀ ਦੇ ਵਿੱਚ ਇਹ ਟਵੀਟ ਕੀਤਾ ਸੀਗਾ, ਜਿਹਦੇ ਵਿੱਚ ਫੋਟੋ ਜਿਹੜੀ ਸਾਹਿਬਜ਼ਾਦਿਆਂ ਦੀ ਹੈ ਔਰ ਇਹਨੂੰ ਬਾਲ ਦਿਵਸ ਦੇ ਤੌਰ ਦੇ ਉੱਤੇ ਜਿਹੜਾ ਜੀ ਕਿਹਾ ਸੀਗਾ।
ਉੱਥੇ ਬੀਜੇਪੀ ਕਹਿ ਰਹੀ ਹੈ ਕਿ ਗਠਜੋੜ ਟੁੱਟਣ ਤੇ ਅਕਾਲੀ ਦਲ ਦੇ ਸੁਰ ਹੁਣ ਬਦਲ ਚੁੱਕੇ ਨੇ, ਪਰ ਪਹਿਲਾਂ ਇਹੋ ਨਾਮ ਉਹਨਾਂ ਨੂੰ ਠੀਕ ਲੱਗਦਾ ਸੀ।
ਆਹ ਉਹ ਟਵੀਟ ਸੀਗਾ ਜਿਹਦੇ 'ਚ ਬੀਬਾ ਜੀ ਨੇ ਬਾਲ ਦਿਵਸ ਸਾਹਿਬਜ਼ਾਦਿਆਂ ਦੇ ਨਾਮ ਤੇ ਮਨਾਉਣ ਦੀ ਗੱਲ ਆਖੀ ਸੀ। ਅੱਜ ਮੈਂ ਇਸ ਦੇ ਉੱਪਰ ਕੋਟ ਕੀਤਾ ਕਿ ਬੀਬਾ ਜੀ ਕਿਤੇ ਮੁੱਕਰ ਨਾ ਜਾਇਓ ਇਸ ਤੋਂ ਵੀ ਕਿ ਬਾਲ ਦਿਵਸ ਦਾ ਨਾਂ ਦੀ ਮੰਗ ਅਸੀਂ ਕਦੀ ਕੀਤੀ ਹੋਵੇ, ਕਿ ਵੀਰ ਕਿਉਂ ਲਾਇਆ ਗਿਆ, ਬਹਾਦਰ ਕਿਉਂ ਲਾਇਆ ਗਿਆ। ਬਾਲ ਦਿਵਸ ਤਾਂ ਅਕਾਲੀ ਦਲ ਨੂੰ ਸਹਿਮਤੀ ਸੀਗੀ, ਹਰਸਿਮਰਤ ਬਾਦਲ ਜੀ ਨੂੰ ਵੀ ਸਹਿਮਤੀ ਸੀ ਕਿ ਬਾਲ ਦਿਵਸ ਰੱਖ ਲਓ, ਕੋਈ ਦਿੱਕਤ ਨਹੀਂ ਹੈਗੀ, ਪਰ ਵੀਰ ਬਾਲ ਦਿਵਸ ਰੱਖਿਆ ਗਿਆ, ਇਸ ਕਰਕੇ ਇਸ ਦਾ ਇਸ਼ੂ ਬਣਾਇਆ ਜਾ ਰਿਹਾ।
ਕਾਬਲੇ ਗੌਰ ਹੈ ਕਿ ਕੇਂਦਰੀ ਮੰਤਰੀ ਰਹੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਇੱਕ ਟਵੀਟ ਕਰਕੇ ਵੀ ਸ਼ਹੀਦੀ ਦਿਹਾੜੇ ਨੂੰ veer bal diwas ਦੇ ਰੂਪ ਦੇ ਵਿੱਚ ਮਨਾਉਣ ਨੂੰ ਸਿੱਖੀ ਸਿਧਾਂਤਾਂ ਦੇ ਖਿਲਾਫ ਦੱਸਿਆ ਗਿਆ ਤੇ ਨਾਮ ਬਦਲਣ ਦੇ ਮਾਮਲੇ 'ਚ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਤੋਂ ਦਖਲ ਦੀ ਮੰਗ ਕੀਤੀ ਗਈ ਹੈ। ਪਰ ਇੱਕ ਚੀਜ਼ ਤਾਂ ਕਲੀਅਰ ਹੈ ਕਿ ਇਸ ਮਾਮਲੇ ਦੇ ਉੱਤੇ ਸਿਆਸਤ ਤਾਂ ਫਿਲਹਾਲ ਹੋ ਰਹੀ ਹੈ। veer bal diwas ਛੱਬੀ ਤਰੀਕ ਨੂੰ ਮਨਾਇਆ ਜਾਂਦਾ ਹੈ ਤੇ veer bal diwas ਨੂੰ ਲੈ ਕੇ, ਨਾਮ ਨੂੰ ਲੈ ਕੇ ਬਵਾਲ ਹੈ, ਪਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਹਰ ਕੋਈ ਨਮਨ ਕਰ ਰਿਹਾ ਹੈ, ਉਹਨਾਂ ਨੂੰ ਯਾਦ ਕਰ ਰਿਹਾ ਹੈ। ਇਹ ਉਹ ਦਿਨ ਚੱਲ ਰਹੇ ਨੇ ਜਦੋਂ ਉਹਨਾਂ ਨੂੰ ਇਹ ਸਜ਼ਾ ਦਿੱਤੀ ਗਈ ਜਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜ਼ਿੰਦਾ ਦੀਵਾਰਾਂ ਦੇ ਵਿੱਚ ਚਿਣਵਾ ਦਿੱਤਾ ਗਿਆ fatehgarh sahib ਦੀ ਇਸ ਧਰਤੀ ਦੇ ਉੱਤੇ। ਉਧਰ veer bal diwas ਦੇ ਨਾਮ ਨੂੰ ਲੈ ਕੇ SGPC ਇੱਕ ਵਾਰ ਫਿਰ ਤੋਂ ਕਰੜਾ ਇਤਰਾਜ਼ ਜਤਾ ਰਹੀ ਹੈ। SGPC ਦਾ ਕਹਿਣਾ ਹੈ ਕਿ ਉਹ ਪ੍ਰਸ਼ਾਸਨ ਦੇ ਨਾਲ ਟਕਰਾਅ ਨਹੀਂ ਚਾਹੁੰਦੇ, ਪਰ ਇਸ ਨਾਮ ਨੂੰ ਬਦਲਿਆ ਜਾਣਾ ਚਾਹੀਦਾ ਹੈ। ਕਮੇਟੀ ਦਾ ਸੁਝਾਅ ਹੈ ਕਿ ਇਸ ਦਿਨ ਨੂੰ ਸਾਹਿਬਜ਼ਾਦਾ ਸ਼ਹਾਦਤ ਦਿਵਸ ਦੇ ਨਾਮ ਦੇ ਨਾਲ ਮਨਾਇਆ ਜਾਵੇ ਤਾਂ ਕਿ ਸ਼ਹਾਦਤ ਦਾ ਅਸਲ ਮਤਲਬ ਸਾਹਮਣੇ ਆ ਸਕੇ।
ਉਹਨਾਂ ਦੇ ਨਾਮ ਦੇ ਨਾਲ ਵੀਰ ਬਾਲ ਦਿਵਸ ਨਾ ਲਾਓ। ਉਹ ਨਾਮ, ਉਹ ਬਾਲ ਨਹੀਂ, ਉਹ ਬਾਬੇ ਨੇ, ਤੇ ਉਹਨਾਂ ਦੇ ਨਾਮ ਦੇ ਨਾਲ ਸਾਹਿਬਜ਼ਾਦਾ ਸ਼ਹਾਦਤ ਦਿਵਸ ਲਾਓ। ਅਸੀਂ ਅਸੀਂ ਫਿਰ ਵੀ ਅਰਦਾਸ ਕਰਦੇ ਹਾਂ ਕਿ ਸਰਕਾਰਾਂ ਇਸ ਗੱਲ ਨੂੰ ਸਮਝਣ।
ਕਾਬਲੇ ਗੌਰ ਹੈ ਕਿ fatehgarh sahib ਦੀ ਪਵਿੱਤਰ ਧਰਤੀ ਦੇ ਉੱਤੇ ਸ਼ਹੀਦੀ ਸਭਾਵਾਂ ਦੇ ਵਿੱਚ ਸੰਗਤ ਦਾ ਭਾਰੀ ਸੈਲਾਬ ਉਮੜ ਰਿਹਾ ਹੈ, ਜਿਸ ਨੂੰ ਲੈ ਕੇ SGPC ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਦੱਸਿਆ ਕਿ ਸ਼ਰਧਾਲੂਆਂ ਦੀ ਗਿਣਤੀ ਇੰਨੀ ਜ਼ਿਆਦਾ ਹੈ ਕਿ ਵੱਡੇ ਤੋਂ ਵੱਡੇ ਇੰਤਜ਼ਾਮ ਵੀ ਛੋਟੇ ਪੈਂਦੇ ਦਿਖ ਰਹੇ ਨੇ।
ਖੈਰ, ਸਿਆਸਤ ਸਭ ਹੋ ਰਹੀ ਹੈ, ਪਰ ਇਸ ਸਭ ਦੇ ਵਿਚਾਲੇ fatehgarh sahib ਜਿਹੜੇ ਲੋਕ ਜਾ ਰਹੇ ਨੇ, ਸੰਗਤ ਜਾ ਰਹੀ ਹੈ, ਉਹਨਾਂ ਦੇ ਲਈ ਇੱਕ ਬਹੁਤ ਅਹਿਮ ਖਬਰ ਹੈ। fatehgarh sahib ਜਾਣ ਵਾਲੇ ਸ਼ਰਧਾਲੂਆਂ ਦੇ ਲਈ ਰੇਲਵੇ ਦੇ ਵੱਲੋਂ ਇੱਕ ਖਾਸ ਪਹਿਲ ਕੀਤੀ ਗਈ ਹੈ। ਜੇਕਰ ਤੁਸੀਂ ਟ੍ਰੇਨ ਦੇ ਜ਼ਰੀਏ ਜਾ ਰਹੇ ਹੋ ਤਾਂ ਸਰਹੰਦ ਰੇਲਵੇ ਸਟੇਸ਼ਨ ਦੇ ਉੱਤੇ ਬਹੁਤ ਸਾਰੀਆਂ ਟ੍ਰੇਨਾਂ ਤਿੰਨ ਦਿਨ ਤੱਕ ਰੁਕਣਗੀਆਂ, ਪੱਚੀ, ਛੱਬੀ, ਸਤਾਈ, ਇਹ ਰੇਲਵੇ ਦੇ ਵੱਲੋਂ ਆਦੇਸ਼ ਦਿੱਤੇ ਗਏ। ਸ਼ਹੀਦੀ ਸਮਾਗਮਾਂ ਦੇ ਚੱਲਦੇ ਹੁਣ ਬਾਰਾਂ ਟ੍ਰੇਨਾਂ ਸਰਹੰਦ ਰੇਲਵੇ ਸਟੇਸ਼ਨ ਤੇ ਰੁਕ ਕੇ ਜਾਣਗੀਆਂ। ਸੰਗਤ ਦੀ ਵੱਧਦੀ ਗਿਣਤੀ ਨੂੰ ਦੇਖਦੇ ਹੋਏ ਇਹ ਸਹੂਲਤ ਦਿੱਤੀ ਗਈ ਹੈ। ਕੇਂਦਰੀ ਰਾਜ ਮੰਤਰੀ ਰਮਨੀਤ ਬਿੱਟੂ ਨੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਇੱਕ ਵੀਡੀਓ ਵੀ ਸਾਂਝੀ ਕੀਤੀ।
ਸ਼ਰਧਾਲੂਆਂ ਲਈ ਕਰੀਬ ਦੋ ਮਿੰਟ ਲਈ ਰੁਕਣ।
ਜਿਹੜੀਆਂ ਟ੍ਰੇਨਾਂ ਰੁਕਣਗੀਆਂ ਉਹਨਾਂ ਦੇ ਵਿੱਚ ਵਾਰਾਣਸੀ ਜੰਮੂ ਤਵੀ express, amritsar Kolkata express, Shan Punjab, Sealdah Amritsar Jallianwala Bagh express, new Jalpaiguri Amritsar Karmabhoomi express, new Tinsukia Amritsar express. ਇਸ ਤੋਂ ਇਲਾਵਾ ਵਿਸ਼ਾਖਾਪਟਨਮ amritsar ਹੀਰਾਕੁੰਡ ਐਕਸਪ੍ਰੈਸ ਵੀ ਰੁਕੇਗੀ। Mumbai Bandra Amritsar junction Golden Temple Mail, Jammu Tawi Durga express Sirhind station ਦੇ ਉੱਤੇ ਦੋ ਮਿੰਟ ਦਾ ਸਟਾਪੇਜ ਦਿੱਤਾ ਗਿਆ ਹੈ ਤੇ ਇਹ ਸਟਾਪੇਜ ਪੱਚੀ ਤਰੀਕ ਤੋਂ ਲੈ ਕੇ ਸਤਾਈ ਦਸੰਬਰ ਤੱਕ ਦਿੱਤੇ ਗਏ ਨੇ। ਤਾਂ fatehgarh sahib ਦੀ ਜਿਹੜਾ ਧਰਤੀ ਹੈ ਜਾਂ ਕਹੀਏ ਕਿ ਗੁਰਦੁਆਰਾ ਸਾਹਿਬ ਨੇ ਜਿੱਥੇ ਉਹ ਧਰਤੀ ਮੌਜੂਦ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਵਾਇਆ ਗਿਆ ਸੀ, ਠੰਡਾ ਬੁਰਜ ਗੁਰਦੁਆਰਾ ਸਾਹਿਬ ਉੱਥੇ ਮੌਜੂਦ ਹੈ। ਉੱਥੋਂ fatehgarh sahib ਤੋਂ ਸਰਹੰਦ ਰੇਲਵੇ ਸਟੇਸ਼ਨ ਜਿਹੜਾ ਜੰਕਸ਼ਨ ਹੈ ਉਸ ਦੀ ਦੂਰੀ ਜ਼ਿਆਦਾ ਨਹੀਂ ਹੈ, ਤਿੰਨ ਚਾਰ ਕਿਲੋਮੀਟਰ ਦੀ ਦੂਰੀ ਹੈ ਤੇ ਉੱਥੇ ਜੇ ਸੰਗਤ ਉਤਰਦੀ ਹੈ ਤਾਂ ਉੱਥੋਂ ਆਉਣਾ ਕੋਈ ਬਹੁਤਾ ਮੁਸ਼ਕਿਲ ਨਹੀਂ ਹੈ। ਹੁਣ ਅੱਗੇ ਵਧਦੇ ਹਾਂ ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਅਸੀਂ ਜ਼ਿਕਰ ਕਰਾਂਗੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ। ਕੱਲ fatehgarh sahib ਜਾਣਗੇ ਸੀਐਮ ਭਗਵੰਤ ਮਾਨ। fatehgarh sahib ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣਗੇ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਮੁੱਖ ਮੰਤਰੀ ਪਹੁੰਚਣਗੇ, ਕਿਉਂਕਿ ਅਜਿਹਾ ਮੌਕਾ ਹੁੰਦਾ ਏ ਇਹ ਦਸੰਬਰ ਦੇ ਦਿਨਾਂ ਦਾ, ਪੋਹ ਦੇ ਦਿਨਾਂ ਦਾ, ਕਿ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਜਾ ਕੇ ਉਸ ਮੁਕੱਦਸ ਧਰਤੀ ਦੇ ਉੱਤੇ ਨਤਮਸਤਕ ਹੋ ਸਕੀਏ, ਨਮਨ ਕਰ ਸਕੀਏ, ਜਿਸ ਧਰਤੀ ਦੇ ਉੱਤੇ ਬਹੁਤ ਵੱਡੀ ਕੁਰਬਾਨੀ ਦਿੱਤੀ ਗਈ, ਜਿਸ ਦੀ ਕਈ ਸਦੀਆਂ ਬਾਅਦ ਵੀ ਮਿਸਾਲ ਉਸ ਤਰੀਕੇ ਦੀ ਕੁਰਬਾਨੀ ਦੀ ਨਹੀਂ ਮਿਲਦੀ। ਔਰ ਮੁੱਖ ਮੰਤਰੀ ਭਗਵੰਤ ਮਾਨ ਆਪਾਂ ਜਾਣਦੇ ਹਾਂ ਕਿ ਵੱਖ-ਵੱਖ ਥਾਵਾਂ ਦੇ ਉੱਤੇ ਨਤਮਸਤਕ ਹੋਣ ਦੇ ਲਈ ਜ਼ਰੂਰ ਪਹੁੰਚਦੇ ਹਾਂ ਔਰ ਆਮ ਤੌਰ ਤੇ ਉਹ ਆਪਣੇ ਪਰਿਵਾਰ ਦੇ ਨਾਲ ਜਾਂਦੇ ਨੇ। ਤਾਂ ਕੱਲ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਸੀਐਮ fatehgarh sahib ਪਹੁੰਚਣਗੇ ਔਰ ਮੁੱਖ ਮੰਤਰੀ ਦੇ ਵੱਲੋਂ ਉੱਥੇ ਮੱਥਾ ਟੇਕਿਆ ਜਾਣਾ ਹੈ। ਔਰ ਕਾਬਲੇ ਗੌਰ ਇਹ ਵੀ ਹੈ ਕਿ ਦੂਜਾ ਦਿਨ ਹੋਏਗਾ ਕੱਲ ਸ਼ਹੀਦੀ ਜੋੜ ਮੇਲ ਦਾ। ਛੱਬੀ ਤਰੀਕ ਦਾ ਹੀ ਦਿਨ ਸੀ ਜਦੋਂ ਇਹ ਇਹ ਪੋਹ ਦੇ ਉਹ ਦਿਨ ਨੇ ਜਦੋਂ ਉਹਨਾਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਪੱਚੀ ਤਰੀਕ, ਜੇ ਆਪਾਂ ਪੋਹ ਦੇ ਹਿਸਾਬ ਦੇ ਨਾਲ ਦੇਖੀਏ ਤਾਂ ਇਸ ਵਾਰ ਪੱਚੀ ਤਰੀਕ ਬਣਦੀ ਹੈ ਕਿ ਉੱਥੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਔਰ ਬਹੁਤ ਤਸੀਹੇ ਦਿੱਤੇ ਗਏ। ਫਿਰ ਛੱਬੀ ਤਰੀਕ ਦਾ ਉਹ ਦਿਨ ਜਾਂ ਕਹੀਏ ਕਿ ਪੋਹ ਦਾ ਉਹ ਦਿਨ ਜਿਸ ਦਿਨ ਉਹਨਾਂ ਨੂੰ ਚਿਣਵਾ ਦਿੱਤਾ ਗਿਆ ਦੀਵਾਰਾਂ ਦੇ ਵਿੱਚ। ਲੱਖਾਂ ਦੀ ਗਿਣਤੀ ਸੰਗਤ ਪਹੁੰਚ ਰਹੀ ਹੈ, ਮੁੱਖ ਮੰਤਰੀ ਵੀ ਕੱਲ ਪਹੁੰਚਣਗੇ ਔਰ ਕਾਬਲੇ ਗੌਰ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣਗੇ।
ਉਧਰ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਤੇ ਆਮ ਆਦਮੀ ਪਾਰਟੀ ਦੇ ਮੰਤਰੀ ਵੀ fatehgarh sahib ਦੀ ਧਰਤੀ ਤੇ ਨਤਮਸਤਕ ਹੋਣ ਪਹੁੰਚੇ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਅਗਵਾਈ 'ਚ ਸਾਂਸਦ ਰੰਧਾਵਾ ਤੇ ਡਾਕਟਰ ਅਮਰ ਸਿੰਘ ਸਣੇ ਹੋਰ ਕਾਂਗਰਸੀ ਆਗੂਆਂ ਨੇ ਸ਼ਹੀਦਾਂ ਨੂੰ ਨਮਨ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਰਾਹ ਤੇ ਚੱਲਣ ਦੇ ਲਈ ਪ੍ਰੇਰਿਤ ਕੀਤਾ।
ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਸਾਰੇ ਅਸੀਂ ਇਕੱਠੇ ਆਏ ਹਾਂ। ਅੱਜ ਦੇ ਜਿਹੜੇ ਦਿਨ ਹੈ, ਇਹ ਸਾਡੇ ਅਸੀਂ ਬੜੇ, ਮੈਂ ਸਮਝਦਾ ਕਿ ਵੈਰਾਗਮਈ ਦਿਨ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ।
ਲਾ ਮਿਸਾਲ ਸ਼ਹਾਦਤ ਹੈ ਔਰ ਇੱਥੇ ਹਰ ਆਦਮੀ ਦਾ ਸਿਰ ਝੁਕਦਾ ਕਿ ਜਦੋਂ ਸਾਹਿਬਜ਼ਾਦਿਆਂ ਦੀ ਇਹ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ। ਬੱਚੇ ਅੱਜ ਦੇ ਦਿਨ ਤੇ ਆਪਾਂ ਆਪਣੇ ਬੱਚਿਆਂ ਨੂੰ ਇੱਕ ਚੀਜ਼ ਜ਼ਰੂਰ ਦੱਸੀਏ ਕਿ ਸਾਡੇ ਗੁਰੂਆਂ ਨੇ ਜੋ ਸੇਧ ਦਿੱਤੀ ਸੀ, ਕੀ ਅਸੀਂ ਉਹਦੇ ਤੇ ਚੱਲ ਰਹੇ ਹਾਂ?
ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਖੰਨਾ ਤੋਂ ਪੈਦਲ ਯਾਤਰਾ ਲੈ ਕੇ fatehgarh sahib ਲਈ ਰਵਾਨਾ ਹੋਏ।
ਮਹਾਰਾਜ ਦੇ ਅੱਗੇ ਨਤਮਸਤਕ ਹੋਣ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ, ਸਾਡੇ ਪੰਜਾਬ ਦੀ ਅਰਦਾਸ ਕਰਨ ਦੇ ਲਈ, ਸਾਡੇ ਹਲਕੇ ਖੰਨੇ ਦੀ ਅਰਦਾਸ ਕਰਨ ਦੇ ਲਈ ਅੱਜ ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਸਮੂਹ ਸੰਗਤਾਂ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ, ਉਰੇ ਕੋਈ ਅਹੁਦੇਦਾਰ ਬਣ ਕੇ ਨਹੀਂ ਆਇਆ, ਉਰੇ ਸਾਰੇ ਸੇਵਾਦਾਰ ਬਣ ਕੇ ਆਏ।
ਕਾਬਲੇ ਗੌਰ ਹੈ ਕਿ fatehgarh sahib ਦੇ ਵਿੱਚ ਤਿੰਨ ਦਿਨ ਸਮਾਗਮ ਚੱਲ ਰਹੇ ਨੇ, ਜਿੱਥੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਦੇ ਵਿਰਾਗ ਦੇ ਵਿੱਚ ਭਿੱਜੀਆਂ ਲੱਖਾਂ ਦੀ ਗਿਣਤੀ 'ਚ ਸੰਗਤਾਂ ਗੁਰੂ ਘਰ 'ਚ ਨਤਮਸਤਕ ਹੋ ਰਹੀਆਂ ਨੇ। ਜਾਂ ਉਸ ਕੁਰਬਾਨੀ ਦਾ ਜ਼ਿਕਰ ਹੋ ਰਿਹਾ ਜਿਸ ਦੀ ਮਿਸਾਲ ਨਹੀਂ ਮਿਲਦੀ, ਔਰ ਉਸ ਕੁਰਬਾਨੀ ਨੂੰ ਅਸੀਂ ਸਾਰੇ ਨਮਨ ਕਰਦੇ ਹਾਂ, ਸਿਜਦਾ ਕਰਦੇ ਹਾਂ। ਔਰ ਅਸੀਂ news18 punjab ਦੀ ਟੀਮ ਵੀ ਕੋਸ਼ਿਸ਼ ਕਰ ਰਹੀ ਹੈ ਕਿ ਤੁਹਾਨੂੰ fatehgarh sahib ਦੀ ਮੁਕੱਦਸ ਧਰਤੀ ਤੋਂ ਜੋ ਉੱਥੇ ਸੰਗਤ ਪਹੁੰਚ ਰਹੀ ਹੈ, ਜੋ ਉੱਥੇ ਤਸਵੀਰਾਂ ਆ ਰਹੀਆਂ ਨੇ, ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। ਔਰ ਇਹ ਤਸਵੀਰਾਂ ਲਗਾਤਾਰ ਤੁਸੀਂ ਨਿਊਜ਼ ਅਠਾਰਾਂ ਦੇ ਉੱਤੇ ਦੇਖਦੇ ਰਹੋਗੇ। ਸਾਡੀਆਂ ਟੀਮਾਂ fatehgarh sahib ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਮੌਜੂਦ ਨੇ। ਸ਼ੁੱਕਰਵਾਰ ਤੇ ਸ਼ਨੀਵਾਰ ਦੇ ਅਹਿਮ ਦਿਨ ਨੇ, ਇਹ ਵੀ ਪੂਰਾ ਦਿਨ ਤੁਹਾਡੇ ਤੱਕ ਅਸੀਂ ਇਹ ਕਵਰੇਜ ਲੈ ਕੇ ਆਵਾਂਗੇ। ਹੁਣ ਅੱਗੇ ਵਧਦੇ ਹਾਂ ਤੇ ਕੁਝ ਹੋਰ ਖਬਰਾਂ ਦਾ ਰੁਖ ਕਰਦੇ ਹਾਂ। ਮੋਗਾ ਦੇ ਵਿੱਚ ਇੱਕ ਰਿਟਾਇਰਡ ਬੈਂਕ ਮੁਲਾਜ਼ਮ ਦੇ ਨਾਲ ਤਰਤਾਲੀ ਲੱਖ ਰੁਪਏ ਦੀ ਸਾਈਬਰ ਠੱਗੀ ਮਾਰੀ ਗਈ। ਅਗਸਤ ਦੋ ਹਜ਼ਾਰ ਚੌਵੀ ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ ਦਰਸ਼ਨ ਸਿੰਘ ਦੇ ਸਤਾਰਾਂ ਵੱਖ-ਵੱਖ ਬੈਂਕ ਅਕਾਊਂਟਸ ਤੋਂ ਪੈਸੇ ਟ੍ਰਾਂਸਫਰ ਕਰਵਾਏ ਗਏ।
ਫਿਰ ਉਹ ਕਹਿੰਦੇ ਨਹੀਂ ਜੀ, ਤੁਹਾਡੇ ਸਾਨੂੰ ਆਪਦੀ ਪੂਰੀ ਡਿਟੇਲ ਦਿਓ, ਅਸੀਂ ਤੁਹਾਡੇ ਜਿਹੜੀਆਂ ਅਕਾਊਂਟਸ ਬੁੱਕਸ ਆ ਉਹ ਸਾਰੀਆਂ ਦੇਖਣੀਆਂ ਚਾਹੁੰਦੇ ਆ, ਤੇ ਉਹ ਰਿਜ਼ਰਵ ਬੈਂਕ ਤੋਂ ਅਸੀਂ ਜਿਹੜਾ ਵੀ ਤੁਹਾਡਾ ਪੈਸਾ ਬੈਂਕਾਂ ਦੇ ਵਿੱਚ ਆ ਉਹਨੂੰ ਲੀਗਲਾਈਜੇਸ਼ਨ ਕਰਾਉਣਾ ਚਾਹੁੰਦੇ ਆ। ਇਸ ਕਰਕੇ ਸਾਨੂੰ ਆਪਦੀ ਬੈਂਕ ਦੀ ਡਿਟੇਲ, ਜਿੱਥੇ ਜਿੱਥੇ ਵੀ ਤੁਹਾਡੀ ਇਨਵੈਸਟਮੈਂਟ ਹੈਗੀ ਆ, ਕੋਈ ਮਿਊਚੁਅਲ ਫੰਡ 'ਚ ਆ, ਕੋਈ ਇੰਸ਼ੋਰੈਂਸ 'ਚ ਆ, ਕੋਈ ਪੋਸਟ ਆਫਿਸ 'ਚ ਆ, ਕੋਈ ਹੋਰ ਆ ਕਿਤੇ, ਉਹ ਸਾਰੀ ਸਾਨੂੰ ਦਿਓ।
ਡਰੱਗਜ਼ ਅਤੇ ਸੀਬੀਆਈ ਦਾ ਨਾਮ ਲੈ ਕੇ ਬਜ਼ੁਰਗ ਨੂੰ ਇਸ ਕਦਰ ਡਰਾਇਆ ਗਿਆ ਕਿ ਉਸ ਦੇ ਕੋਲ ਕੋਈ ਚਾਰਾ ਨਹੀਂ ਬਚਿਆ ਤੇ ਵਿਦੇਸ਼ ਦੇ ਵਿੱਚ ਬੈਠੇ ਆਪਣੇ ਬੇਟੇ ਤੇ ਪਤਨੀ ਤੱਕ ਨੂੰ ਉਹ ਨਹੀਂ ਦੱਸ ਸਕੇ।
ਤੇ ਮੈਂ ਇੱਕਦਮ ਮੇਰਾ ਬੀਪੀ ਹਾਈ ਹੋ ਜਾਂਦਾ ਸੀ, ਮੈਂ ਘਬਰਾ ਜਾਂਦਾ। ਮੈਂ ਘਬਰਾਏ ਨੇ ਹੀ ਕਿਸੇ ਨੂੰ ਬਗੈਰ ਦੱਸਿਆ, ਕਿਸੇ ਨੂੰ ਬਗੈਰ ਪੁੱਛਿਆ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਤੇ ਵੀ ਇਹਨਾਂ ਉਹ ਮੈਨੂੰ ਵਿਸ਼ਵਾਸ ਬਾਰ-ਬਾਰ ਦਵਾਈ ਗਏ ਵੀ ਨਹੀਂ ਜੀ, ਇਹ ਬਿਲਕੁਲ ਸਾਰਾ ਕੁਝ ਲੀਗਲ ਕੰਮ ਆ, ਅਸੀਂ ਗਵਰਨਮੈਂਟ ਇੰਪਲਾਈ ਆ, ਸੀਬੀਆਈ ਦੇ ਆਏ ਆ, ਤੁਹਾਡਾ ਕੋਈ ਇਹ ਕੋਈ ਇਹ ਨਹੀਂ ਕੋਈ ਫਰਾਡ ਆ, ਇਹ 'ਚ ਕੁਛ ਨਹੀਂ, ਤੁਹਾਨੂੰ ਪੈਸੇ ਵਾਪਸ ਆ ਜਾਣੇ ਆ।
ਸੱਤ ਮਹੀਨਿਆਂ ਬਾਅਦ ਹੁਣ ਇਹ ਮਾਮਲਾ ਦਰਜ ਹੋਇਆ ਹੈ, ਪਰ ਹੁਣ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਪਰ ਜਦੋਂ ਬੈਂਕ ਦੇ ਕਰਮੀ ਹੀ ਡਿਜੀਟਲ ਠੱਗੀਆਂ ਦਾ ਸ਼ਿਕਾਰ ਬਣ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਬਹੁਤ ਸਾਰੇ ਮਾਮਲੇ ਨੇ, ਬਹੁਤ ਸਾਰੀਆਂ ਖਬਰਾਂ ਲਗਾਤਾਰ ਆਪਣੇ ਸਾਹਮਣੇ ਆ ਰਹੀਆਂ ਨੇ ਡਿਜੀਟਲ ਠੱਗੀ ਦੀਆਂ, ਡਿਜੀਟਲ ਅਰੈਸਟ ਦੀਆਂ। ਔਰ ਖਾਸ ਤੌਰ ਤੇ ਇੱਥੇ ਜ਼ਰੂਰਤ ਇਹ ਹੈ ਕਿ ਆਪਣੇ ਘਰ ਦੇ ਬਜ਼ੁਰਗਾਂ ਨੂੰ ਆਪਾਂ ਜ਼ਰੂਰ ਸਮਝਾਈਏ ਕਿ ਕੁਝ ਵੀ ਹੋ ਜਾਵੇ, ਜੇ ਤੁਹਾਨੂੰ ਇਸ ਤਰੀਕੇ ਦਾ ਕੋਈ ਕਾਲ ਆ ਰਿਹਾ ਹੈ ਤਾਂ ਤੁਸੀਂ ਉਸ ਦੇ ਉੱਤੇ ਰਿਸਪੌਂਡ ਨਾ ਕਰੋ, ਜਾਂ ਫਿਰ ਪਰਿਵਾਰ ਦੇ ਬਾਕੀ ਮੈਂਬਰਾਂ ਨੂੰ ਕਿਸੇ ਤਰੀਕੇ ਨਾਲ ਜ਼ਰੂਰ ਦੱਸ ਦਿਓ ਕਿ ਇਹ ਕੁਝ ਹੋ ਰਿਹਾ ਹੈ, ਕਿਉਂਕਿ ਸਾਰਿਆਂ ਕੋਲ ਗੱਲ ਪਹੁੰਚੇਗੀ ਤਾਂ ਫਿਰ ਇਸ ਠੱਗੀ ਦਾ ਪਰਦਾਫਾਸ਼ ਹੋਣਾ ਸ਼ਾਇਦ ਥੋੜਾ ਜਿਹਾ ਆਸਾਨ ਹੋ ਜਾਏਗਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਨਵੇਂ ਸਾਲ ਦੇ ਮੌਕੇ ਦੇ ਉੱਤੇ ਸੂਬਾ ਸਰਕਾਰ ਸੂਬਾ ਵਾਸੀਆਂ ਨੂੰ ਇੱਕ ਖੁਸ਼ਖਬਰੀ ਜਾਂ ਤੋਹਫਾ ਦੇ ਰਹੀ। ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਜਨਵਰੀ ਤੋਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਜਾਵੇਗੀ। ਇਸ ਯੋਜਨਾ ਦੇ ਤਹਿਤ ਪੰਜਾਬ ਦੇ ਹਰ ਪਰਿਵਾਰ ਨੂੰ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਸਰਕਾਰ ਨੇ ਯੋਜਨਾ ਨੂੰ ਲਾਗੂ ਕਰਨ ਦੇ ਲਈ ਸਾਰੇ ਜ਼ਰੂਰੀ ਪ੍ਰਬੰਧ ਪੂਰੇ ਕਰਨ ਦੇ ਆਦੇਸ਼ ਵੀ ਦੇ ਦਿੱਤੇ ਨੇ। ਇਸ ਯੋਜਨਾ ਦੇ ਤਹਿਤ ਹਰ ਪਰਿਵਾਰ ਦਾ ਹੈਲਥ ਕਾਰਡ ਬਣੇਗਾ, ਵੋਟਰ ਕਾਰਡ ਤੇ ਆਧਾਰ ਕਾਰਡ ਜ਼ਰੂਰੀ ਹੋਵੇਗਾ, ਹੋਰ ਕਿਸੇ ਸਰਟੀਫਿਕੇਟ ਦੀ ਲੋੜ ਨਹੀਂ ਹੋਵੇਗੀ, ਕੋਈ ਆਮਦਨ ਦੀ ਸੀਮਾ ਨਹੀਂ ਰੱਖੀ ਗਈ ਹੈ। ਪੰਜਾਬ ਦੇ ਲੋਕਾਂ ਨੂੰ ਹੀ ਇਸ ਦਾ ਫਾਇਦਾ ਮਿਲੇਗਾ। ਸਰਕਾਰ ਦਾ ਦਾਅਵਾ ਹੈ ਕਿ ਇਸ ਫੈਸਲੇ ਨਾਲ ਗਰੀਬ, ਮਿਡਲ ਕਲਾਸ ਅਤੇ ਜ਼ਰੂਰਤਮੰਦ ਪਰਿਵਾਰਾਂ ਨੂੰ ਇਲਾਜ ਦੇ ਲਈ ਭਟਕਣਾ ਨਹੀਂ ਪਵੇਗਾ ਤੇ ਮਹਿੰਗੇ ਇਲਾਜ ਦਾ ਬੋਝ ਘਟੇਗਾ। ਤਾਂ ਇਹ ਖੁਸ਼ਖਬਰੀ ਤਾਂ ਜ਼ਰੂਰ ਹੈ, ਵੈਸੇ ਜ਼ਰੂਰਤ ਨਾ ਪਵੇ ਸਾਨੂੰ ਕਿਸੇ ਨੂੰ ਹੈਲਥ ਇੰਸ਼ੋਰੈਂਸ ਦੀ, ਪਰ ਗੱਲ ਇਹ ਹੈ ਕਿ ਜ਼ਰੂਰਤ ਕਈ ਵਾਰ ਪੈ ਜਾਂਦੀ ਹੈ। ਘਰ ਦੇ ਵਿੱਚ ਕੋਈ ਬਿਮਾਰੀ ਵੜ ਜਾਵੇ ਤਾਂ ਫਿਰ ਬਹੁਤ ਆਰਥਿਕ ਤੌਰ ਦੇ ਉੱਤੇ ਵੀ ਨੁਕਸਾਨ ਕਰ ਜਾਂਦੀ ਹੈ। ਇਸ ਕਰਕੇ ਜੇ ਦਸ ਲੱਖ ਦੀ ਅਮਾਉਂਟ ਲੋਕਾਂ ਤੱਕ ਇਲਾਜ ਦੇ ਲਈ ਪਹੁੰਚ ਗਈ ਤਾਂ ਬਹੁਤ ਵੱਡੀ ਰਾਹਤ ਭਰੀ ਖਬਰ ਹੋਏਗੀ। ਇਸ ਮੁੱਦੇ ਨਾਲ ਜੁੜਿਆ ਹੋਇਆ ਸਵਾਲ ਹੈ, ਸਵਾਲ ਸਕਰੀਨ ਦੇ ਉੱਤੇ ਆਏਗਾ। ਸਵਾਲ ਅਸੀਂ ਪੁੱਛ ਰਹੇ ਹਾਂ ਕਿ ਭਾਰਤ ਦੇ ਵਿੱਚ ਬੀਮੇ ਦੀ ਰੈਗੂਲੇਟਰੀ ਬਾਡੀ ਕਿਹੜੀ ਹੈ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਰੱਖ ਰਹੇ ਹਾਂ। Option A I R A I, option ਦੇਖ ਰਹੇ ਹੋ I R A I ਯਾਨੀ Insurance Regulatory Authority of India, ਜਾਂ ਆਪਸ਼ਨ B I R D A ਯਾਨੀ ਕਿ Insurance Regulatory and Development Authority, option C I D A I ਯਾਨੀ ਕਿ Insurance Development Authority of India, ਜਾਂ ਫਿਰ option D I R D A I Insurance Regulatory and Development Authority of India. ਇਹ ਚਾਰਾਂ ਆਪਸ਼ਨਸ ਦੇ ਵਿੱਚੋਂ ਸਹੀ ਆਪਸ਼ਨ ਕਿਹੜੀ ਹੈ? ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਸਵਾਲ ਦਾ ਜਵਾਬ ਰੱਖਾਂਗੇ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ fatehgarh sahib ਪਹੁੰਚੇ, ਇਤਿਹਾਸਿਕ ਧਰਤੀ ਦੇ ਉੱਤੇ ਨਤਮਸਤਕ ਹੋਣ ਦੇ ਲਈ।
ਜਿੱਥੇ fatehgarh sahib ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕੀਤਾ, ਉੱਥੇ ਹੀ ਬਾਬਾ ਮੋਤੀ ਰਾਮ ਮਹਿਰਾ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਨਤਮਸਤਕ ਹੋਏ। ਇਸ ਦੌਰਾਨ ਬੀਜੇਪੀ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਨਾਲ ਮੌਜੂਦ ਸਨ।
ਜਿੱਤ ਨੇ ਆਪਣੀ ਹਾਰ ਮਾਨ ਲਈ, ਪਰੰਤੂ ਗੁਰੂ ਦੇ ਜੋ ਹਮਾਰੇ ਸਾਹਿਬਜ਼ਾਦੇ ਹੈ, ਉਹਨਾਂ ਨੇ ਉਸ ਦੇ ਅੱਗੇ ਹਾਰ ਨਹੀਂ ਮੰਨੀ ਔਰ ਇਹ ਇਤਿਹਾਸ ਅੱਜ ਉਹਨਾਂ ਦੀ ਦੇਣ ਹੈ।
ਪੰਜਾਬੀ ਦੇ ਵਿੱਚ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਹੌਸਲੇ ਤੇ ਕੁਰਬਾਨੀਆਂ ਦਾ ਜ਼ਿਕਰ ਕੀਤਾ ਤੇ ਇਸ ਦਿਨ ਨੂੰ ਵੀਰ ਬਾਲ ਦਿਵਸ ਦੇ ਵਜੋਂ ਸਨਮਾਨ ਦੇਣ ਦੇ ਲਈ ਪੀਐਮ ਦਾ ਧੰਨਵਾਦ ਵੀ ਕੀਤਾ।
ਮੇਰੇ ਲਈ ਬੜੀ ਇਹ ਸੋਹਣੀ ਗੱਲ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ जो इन साहिबजादों के दिवस को जो उन्होंने शहादत दी है, veer bal diwas ਤੇ ਮਨਾਉਣ ਦਾ ਇਹ ਫੈਸਲਾ ਹਮ ਸਭ ਨੇ ਕੀਤਾ ਹੈ।
ਸ਼ਹਾਦਤ ਦੇ ਇਹਨਾਂ ਦਿਨਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਤੇ ਸੀਐਮ ਸੈਣੀ ਨੇ ਮਾਣ ਜਤਾਇਆ ਤੇ ਕਿਹਾ ਕਿ ਸ਼ਹਾਦਤਾਂ ਦੀ ਅਜਿਹੀ ਮਿਸਾਲ ਕਿਤੇ ਨਹੀਂ ਮਿਲਦੀ। ਜੀ ਹਾਂ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਸ਼ਹਾਦਤਾਂ ਦੀ ਇਹ ਮਿਸਾਲ ਦੁਨੀਆ ਭਰ ਦੇ ਵਿੱਚ ਕਿਤੇ ਨਹੀਂ ਮਿਲਦੀ। ਕਈ ਸਦੀਆਂ ਬੀਤ ਗਈਆਂ ਨੇ, ਅੱਜ ਵੀ ਜ਼ਿਕਰ ਛੋਟੇ ਸਾਹਿਬਜ਼ਾਦਿਆਂ ਦਾ ਹੁੰਦਾ ਹੈ ਔਰ ਸ਼ਾਇਦ ਰਹਿੰਦੀ ਦੁਨੀਆ ਤੱਕ ਹੁੰਦਾ ਰਹੇਗਾ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਹੈ ਅੱਜ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਦੀ। ਅਸੀਂ ਅੱਜ ਦਾ ਇਤਿਹਾਸ ਸੂਬਾ ਸਰਹੰਦ ਦੇ ਵਿੱਚ ਜੋ ਕੁਝ ਹੋਇਆ ਉਸ ਦੇ ਨਾਲ ਜੁੜਿਆ ਹੋਇਆ ਦੱਸ ਰਹੇ ਹਾਂ। ਗਿਆਰਾਂ ਪੋਹ ਦਾ ਇਤਿਹਾਸ ਕੀ ਹੈ, ਉਹ ਤੁਹਾਨੂੰ ਦੱਸਾਂਗੇ। ਆਮ ਤੌਰ ਤੇ ਅਸੀਂ ਜਿਹੜੀਆਂ ਸਾਡਾ ਕੈਲੰਡਰ ਹੁੰਦਾ ਉਸ ਦੇ ਮੁਤਾਬਿਕ ਦੱਸਦੇ ਹਾਂ, ਉਹ ਵੀ ਦੱਸਾਂਗੇ ਅੱਗੇ, ਪਰ ਅੱਜ ਪੋਹ ਦੇ ਮਹੀਨੇ ਦੇ ਹਿਸਾਬ ਦੇ ਨਾਲ ਵੀ ਤੁਹਾਨੂੰ ਦੱਸ ਰਹੇ ਹਾਂ। ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਹੋਈ ਸੀ ਪੱਚੀ ਦਸੰਬਰ, ਯਾਨੀ ਕਿ ਗਿਆਰਾਂ ਪੋਹ, ਉਹ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪਹਿਲੀ ਵਾਰ ਪੇਸ਼ ਕੀਤੇ ਗਏ ਸਨ, ਜਿੱਥੇ ਉਹਨਾਂ ਨੂੰ ਸਿੱਖੀ ਛੱਡਣ ਦੇ ਲਈ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਗਏ, ਪਰ ਸਾਹਿਬਜ਼ਾਦੇ ਡਰ ਨਾਲ ਹਾਰੇ ਨਹੀਂ, ਬਲਕਿ ਹੌਸਲੇ ਨਾਲ ਗੜ੍ਹੀ ਦੇ ਵਿੱਚ ਉਹਨਾਂ ਦੇ ਵੱਲੋਂ ਜੈਕਾਰੇ ਲਗਾਏ ਗਏ ਸਨ।